ਮੈਂ ਸੁਪਰੀਚਿੰਗ ਡੀਐਸਪੀ ਸਿਟੀ ਤੰਤਰ ਲੱਗਾ ਹੋਇਆ ਹਾਂ ਅੱਜ ਕਚਨਪੀਤਕੌਰ ਵਾਈਫ ਆਫ ਹਮਰ ਪਾਲ ਸਿੰਘ ਬਾਠ ਜਿਸ ਨੂੰ ਮੁਕੱਦਮੇ ਅੰਦਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਜੋ ਇੱਕ ਕਚਨਪੀਤਕੌਰ ਅੰਬਰਤਵਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ ਜਿਸ ਉੱਪਰ 23 ਦੇ ਕਈ ਮੁਕੱਦਮੇ ਜਿਨ੍ਹਾਂ ਵਿੱਚ ਕਤਲ ਇਰਾਦਾ ਕਤਲ ਯੂਏਪੀਏ ਹਥਿਆਰਬੰਦਕਤ ਆ ਸ਼ਾਮਲ ਹਨ ਜੋ ਅੱਜ ਨੂੰ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਰਜਮੰਦਤ ਨਹੀਂ ਹੈ ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤੰਤਰ ਲੱਗਾ ਹੋਇਆ ਹਾਂ ਅੱਜ ਕਚਲਪ੍ਰੀਤ ਕੌਰ ਵਾਈਫ ਆਫ ਹਮਰਪਾਲ ਸਿੰਘ ਬਾਠ ਜਿਸ ਨੂੰ ਮੁਕਤਬਰਨ ਪਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਜੋ ਇੱਕ ਕਚਲਪ੍ਰੀਤ ਕੌਰ ਹਮਰਪਾਲ ਬਾਠ ਦੀ ਕਰੀਬਨ ਗੈਂਗ ਦੀ ਐਸੋਸੀਏਟ ਹੈ ਜਿਸ ਉੱਪਰ 23 ਦੇ ਕਰੀਬ ਮਕਦਮੇ ਜਿੱਦਾਂ ਵਿੱਚ ਕਤਲ ਇਰਾਦਾ ਕਤਲ ਯੂਏਪੀਏ ਹਥਿਆਰ ਵਰਤ ਆ ਸ਼ਾਮਲ ਹਨ ਜੋ ਅੱਜੇ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ ਉਹਨੂੰ ਕੈਕ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮਤਲਬ ਨਹੀਂ ਹੈ ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤੰਤਰ ਲੱਗਾ ਹੋਇਆ ਹਾਂ ਅੱਜ ਕਚਲਪ੍ਰੀਤ कौर ਵਾਈਫ ਆਫ ਹਮਰਪਾਲ ਸਿੰਘ ਬਾਠ ਜਿਸ ਨੂੰ ਮੁਕੱਦਮੇ ਅੰਦਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਜੋ ਇੱਕ ਕਚਲਪ੍ਰੀਤ कौर ਅਮਰਤਵਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ ਜਿਸ ਉੱਪਰ 23 ਦੇ ਕਰੀਬ ਮੁਕੱਦਮੇ ਜਿਨ੍ਹਾਂ ਵਿੱਚ ਕਤਲ ਇਰਾਦਾ ਕਤਲ ਯੂਏਪੀਏ ਹਥਿਆਰ ਅਬਜੈਕਟ ਆ ਸ਼ਾਮਲ ਹਨ ਜੋ ਅੱਜੇ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿ ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਰ ਅਰਥ ਨਹੀਂ ਹੈ ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤੰਤਰ ਲੱਗਾ ਹੋਇਆ ਹਾਂ ਅੱਜ ਕਚਮਪ੍ਰੀਤ ਕੌਰ ਵਾਈਫ ਆਫ ਹਮਰ ਪਾਲ ਸਿੰਘ ਬਾਠ ਜਿਸ ਨੂੰ ਮੁਕੱਦਮੇ ਅੰਦਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਜੋ ਇਹ ਕਚਮਪ੍ਰੀਤ ਕੌਰ ਅੰਬਰਤਵਾਲ ਬਾਠ ਦੇ ਕ੍ਰਾਈਮਰਲ ਗੈਂਗ ਦੀ ਐਸੋਸੀਏਟ ਹੈ ਜਿਸ ਉੱਪਰ 23 ਦੇ ਕਈ ਮੁਕੱਦਮੇ ਜਿਨ੍ਹਾਂ ਵਿੱਚ ਕਤਲ ਇਰਾਦਾ ਕਤਲ ਯੂਏਪੀਏ ਹਥਿਆਰ ਅਬਜੈਕਟ ਆਦ ਸ਼ਾਮਲ ਹਨ ਜੋ ਅੰਤੇ ਤੋ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮਤਲਬ ਨਹੀਂ ਹੈ ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤੰਤਰ ਲੱਗਾ ਹੋਇਆ ਹਾਂ ਅੱਜ ਕਚਮਪੀਤ कौर ਵਾਈਫ ਆਫ ਹਮਰਪਾਲ ਸਿੰਘ ਬਾਠ ਜਿਸ ਨੂੰ ਮੁਕੱਦਮੇ ਅੰਦਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਜੋ ਇੱਕ ਕਚਮਪੀਤ कौर ਅੰਮ੍ਰਿਤਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ ਜਿਸ ਉੱਪਰ 23 ਦੇ ਕਈ ਮੁਕੱਦਮੇ ਜਿਨ੍ਹਾਂ ਵਿੱਚ ਕਤਲ ਇਰਾਦਾ ਕਤਲ ਯੂਏਪੀਏ ਹਥਿਆਰ ਅਬਜੈਕਟ ਆਦ ਸ਼ਾਮਲ ਹਨ ਜੋ ਹੱਤਿਆ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀ ਉਹਨੂੰ ਗੈਂਗ ਨੂੰ ਬਸ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤੰਤਰ ਲੱਗਾ ਹੋਇਆ ਹਾਂ ਅੱਜ ਕਚਲਪ੍ਰੀਤ ਕੌਰ ਵਾਈਫ ਆਫ ਹਮਰਪਾਲ ਸਿੰਘ ਬਾਠ ਜਿਸ ਨੂੰ ਮੁਕੱਦਮੇ ਅੰਦਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਜੋ ਇੱਕ ਕਚਲਪ੍ਰੀਤ ਕੌਰ ਅੰਬਰਤਵਲ ਬਾਠ ਦੇ ਕਰੀਬਨ ਗੈਂਗ ਦੀ ਐਸੋਸੀਏਟ ਹੈ ਜਿਸ ਉੱਪਰ 23 ਦੇ ਕਰੀਬ ਮਕਦਮੇ ਜਿੱਦਾਂ ਵਿੱਚ ਕਤਲ ਇਰਾਦਾ ਕਤਲ ਯੂਏਪੀਏ ਅਥਾਰਟਕ ਆਦ ਸ਼ਾਮਲ ਹਨ ਜੋ ਅੱਜ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ ਉਹਨੂੰ ਕੈਕ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਵ ਨਹੀਂ ਹੈ ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤੰਤਰ ਲੱਗਾ ਹੋਇਆ ਹਾਂ ਅੱਜ ਕਚਲਪੀਤ ਕੌਰ ਵਾਈਫ ਆਫ ਹਮਰਪਾਲ ਸਿੰਘ ਬਾਠ ਜਿਸ ਨੂੰ ਮੁਕੱਦਮੇ ਅੰਦਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਜੋ ਇੱਕ ਕਚਲਪੀਤ ਕੌਰ ਅੰਮਰਪਾਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ ਜਿਸ ਉੱਪਰ 23 ਦੇ ਕਰੀਬ ਮੁਕੱਦਮੇ ਜਿਲ੍ਹਾ ਵਿੱਚ ਕਤਲ ਇਰਾਦਾ ਕਤਲ ਯੂਏਪੀਏ ਹਥਿਆਰ ਅਬਜੈਕਟ ਆਦ ਸ਼ਾਮਲ ਹਨ ਜੋ ਅੰਤਿਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮਤਲਬ ਨਹੀਂ ਹੈ